ਹੋ ਗਿਆ।
ਸਲਵਾਰ
ਨਹੀਂ, ਹੁਣ ਤਾਂ ਨਾਪ ਸੈੱਟ ਹੋਊਗਾ, ਹੁਣ ਆਹ ਕੀ ਕਰੀ ਜਾਂਦੀ?
ਸੈੱਟ ਨਹੀਂ ਹੈਗਾ, ਸੈੱਟ ਘੱਟ ਹੈ।
ਘੱਟ ਹੈ।
ਇਹ 21.5 ਹੈ। ਆ ਕਿੰਨੀ ਹੈ?
ਸਲਵਾਰ ਨਹੀਂ ਇਹਦੀ ਸੈੱਟ ਅੜੀਏ, ਕਮੀਜ਼ ਇਹਦਾ ਸੈੱਟ ਹੈ। ਸਲਵਾਰ
ਫਿਰ ਤੂੰ ਜਿਹੜੀ ਸਲਵਾਰ ਸੈੱਟ ਆ ਉਹ ਦੇ ਦੇ, ਜਿਹੜਾ ਕਮੀਜ਼ ਸੈੱਟ ਆ ਉਹ ਦੇ ਦੇ।
ਇਹਨੂੰ ਪਾਉਣਾ ਪਊ ਇਹ।
ਹੋਰ ਆ ਮੈਂ ਪਾਉਣਾ ਹੈ ਜਿਹੜਾ ਸੂਟ ਜਮਾ ਪੂਰਾ ਸੈੱਟ ਹੈ।
ਕਿਤੇ ਕੱਲ ਨੂੰ ਪਾਉਣਾ ਹੈ?
ਜੇ 4 ਤਰੀਕ ਨੂੰ ਹੋਈ ਕੜਾਹੀ ਫਿਰ ਤਾਂ ਪਾ ਦੂੰਗੀ।
ਨਹੀਂ, ਸਲਵਾਰ ਚ ਕੀ, ਤੂੰ ਬਸ ਲੰਬਾਈ ਤੇ ਉਹ ਮਿਣ ਕੇ ਦੇ ਦੇ ਇਹਨੂੰ।
ਸਲਵਾਰ ਦੀ ਤਾਂ ਲੰਬਾਈ ਤੇ ਉਹ ਮਿਣ ਕੇ ਲਿਖ ਦੀ।
ਬੈਲਟ ਆ ਨਾ।
ਹਾਂ।
ਹਾਂ।
ਬਸ ਲਿਖੀ ਦੇ।
ਕਮੀਜ਼ ਕਮੀਜ਼ ਪਾ ਦੇ।
ਪਾ ਦੇ ਫਿਰ ਤੈਨੂੰ ਐਂ ਕਦੋਂ ਤਪਾਈ ਦੇ।
ਮੈਂ ਤਾਂ ਕਦੋਂ ਤੋਂ ਪਾਉਣਾ ਵਾਸਤੇ ਆਪ ਇਹ ਹਜੇ ਸੈਂਡ ਕਰ ਦੂੰ, ਮੈਂ ਤਾਂ ਨਹੀਂ ਪਤਾ, ਮੈਨੂੰ ਪੁੱਛਿਆ ਵੀ ਨਹੀਂ ਵੀ ਪਹੁੰਚ ਗਿਆ ਕਿ ਨਾ ਉੱਥੇ।
ਮੈਂ ਇਹਨੂੰ ਸੈਂਡ ਹੀ ਕਰੂੰਗੀ, ਇਹ ਤਾਂ ਫਿਰ ਫੋਨ ਤੇ ਹੀ ਸੈਂਡ ਕਰਦੀ ਹੈ।
ਹੋਰ ਕਹਾ ਮੈਂ ਸੈਂਡ ਕਰਦੀ।
ਬਸ ਬਸ, ਫਿਰ ਮੈਂ ਤੈਨੂੰ ਫੋਨ ਤੇ ਹੀ ਕਰ ਦੂੰਗੀ। ਕਮੀਜ਼ ਦਾ ਤੈਨੂੰ ਤੇਰਾ ਉਹ ਕਰਤਾ, ਉਹ ਤੇ ਕਮੀਜ਼ ਦੀ ਲੰਬਾਈ ਤਾਂ ਹੋਈ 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 ਹੈ।
ਹਾਂ।
ਘੇਰਾ ਘੂਰਾ ਵੀ ਆ, ਮੈਂ ਤੈਨੂੰ ਆਹ ਸਾਰਾ ਨਾਪ ਕਰ ਦਿੰਦੀ ਆ ਸੈਂਡ।
ਠੀਕ ਹੈ, ਚੰਗਾ ਜਰਮਨ।
ਮੈਨੂੰ ਬੈਲਟ ਫਸ ਗਈ ਆ ਭਾਰੀ।
ਚੰਗਾ ਤਾਂ ਸਾਡੇ ਕੋਲੇ ਆਉਣਾ ਤੁਸੀਂ ਨੇ?
ਕੀ ਕਰੀਏ?
ਜੀ ਨਹੀਂ ਕਰਦਾ ਹੁਣ ਦਿਖਾਓ। ਹੁਣ ਅਸੀਂ ਲੈ ਕੇ ਵੀ ਨਹੀਂ ਜਾਂਦੇ ਤੈਨੂੰ। ਤੂੰ ਤਾਂ ਨਾਨੀ ਕੀ ਰਹੀ, ਚੰਗਾ।
ਉਹ ਮੈਂ ਤੈਨੂੰ ਤੇਰਾ ਨਾਪ ਸਾਰਾ ਕਰੂੰਗੀ।
ਬਾਅਦ ਚੋਂ ਕਰ ਲਈ।
ਹੈ?
ਬਸ ਸਾਹਿਬ ਚੱਲੀਏ, ਬੂ ਕੀ ਗੰਦ ਪਾਇਆ ਨੇ। ਤੂੰ ਵੀ ਘੋਲ ਲੈ ਰੰਗ ਜੋਤ, ਤੂੰ ਵੀ ਘੋਲ ਲੈ, ਤੂੰ ਵੀ ਘੋਲ ਲੈ। ਸਕੂਲ ਜਾਣਾ ਨਾ ਤੂੰ?
ਹਟ ਕੇ 2 ਮਹੀਨੇ ਲਾ ਲਿਆ ਵੀ ਆ ਨਿਕਲ ਜਾਂਦੇ ਪੌੜਾ ਜਾ।
ਹਾਂ, ਤੂੰ ਜਾਣਾ ਨਾ, ਤੂੰ ਤਾਂ ਸਿਆਣਾ ਹੈ, ਹਨਾ? ਨਾ ਨਾ ਉੱਠ ਖੜੇ ਤੁਹਾਡਾ, ਮੱਖੀਆਂ ਬੈਠੀਆਂ ਹੁੰਦੀਆਂ ਨੇ ਤੇ। ਮੇਰਾ ਕੁਛ ਲਿਜਾਣ ਵਾਲਾ ਤਾਂ ਨਹੀਂ ਸੀ। ਮੈਂ ਅੱਜ ਪਹਿਲੀ ਵਾਰ ਇੰਨੀ ਖਾਲੀ ਖਾਲੀ ਆਈ ਹਾਂ। ਖਾਲੀ ਖਾਲੀ ਮੈਂ ਉਧਰੋਂ ਆਈ ਹਾਂ, ਨਹੀਂ ਮੈਂ ਇਧਰੋਂ ਸੂਟ ਆਇਆ ਕਰ ਦੋ, ਬਾਹ ਕਰ ਦੋ। ਇੱਕ ਨੱਦਾ ਤਾਂ ਮੈਂ ਫਿਰ ਵੀ ਕਰਦੀ ਹੀ ਰਹਿਣੀ ਆ।
ਉਹ ਡੈਡੀ ਨੂੰ ਕਿਹਾ ਸਮਾਨ ਲੈ ਜਿਓ, ਕਹਿੰਦਾ ਫੇਰ ਲੈ
ਕੋਈ ਨਾ, ਕੱਲ ਕੁੱਲ ਨੂੰ ਫੜਾ ਦਿਓ ਕੁੜੀਏ। ਇਹ ਹੁਣ ਹੌਲੀ ਹੌਲੀ ਮੁੜ ਮੂਹਰੇ ਗੱਡੀ ਆ ਇਧਰੋਂ ਆ ਗੱਡੀ ਕੋਲੋਂ ਉੜ ਜੂ ਤੇਰੇ ਵਾਲੀ ਕੋਲੋਂ। ਚੱਲ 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 ਚੱਲ। ਹੋਰ।
ਵਾਹ, ਇੱਥੋਂ ਨਹੀਂ ਉਤਰਨੀ ਬਾਹਰ ਤਾਂ ਮੈਂ ਕੱਢੋ ਨਹੀਂ ਕਰਨੀ, ਅੰਦਰ ਬੈਠੀ ਰਸਤਾ ਦੇ ਲਿਆ ਕਰ।
ਲੈ ਚੰਗਾ ਨੀ ਭੈਣੇ, ਲਾ ਤੀ। ਚੰਗਾ ਭੈਣੇ।
ਚੱਲ ਠੀਕ ਹੈ। ਓਕੇ, ਚੱਲ ਕਰ।
ਕਦੇ ਕਦੇ
ਸਾਨੂੰ ਤਾਂ ਖੇਤਾਂ ਕਰਕੇ ਯਾਦ ਹੀ ਸੀ ਤੁਹਾਡੇ
ਕਦੇ ਕਦੇ ਤਾਂ ਮੈਨੂੰ ਐਂ ਲੱਗਦਾ, ਜਿੱਦੇ ਮੈਨੂੰ ਐਂ ਹੁੰਦਾ ਵੀ ਸੂਟ ਸਾਟ ਜੇ ਬਾਹਲੇ ਹੋ ਜਾਂਦੇ ਨੇ, ਸੁਨਾਮੂ ਲੱਦ ਜਾਂਦੀ ਹੈ ਸਕੂਟਰੀ, ਔਖਾ ਹੁੰਦਾ। ਮੈਂ ਕਿਹਾ ਯਾਰ ਮੈਂ ਤਾਂ ਆਪ ਗੱਡੀ ਸਿੱਖ ਹੀ ਲੈਣੀ ਆ ਫਿਰ।
ਤੂੰ ਵੇਖੀ ਸਿੱਖ ਗਈਆਂ।
ਸਾਡੀ ਸੜਕ ਬਣ ਜਾਂਦੀ ਹੈ ਤੇ ਸੜਕ ਬਾਹਲੀ ਖਰਾਬ ਹੋਈ ਪਈ ਹੈ।
ਚਲ ਹੁਣ ਤਾਂ ਜਵਾਕ ਚਲਾਉਂਦੇ, ਹੌਲੀ ਹੌਲੀ ਸਿੱਖ ਲਿਆ ਕਰ।
ਉਹ ਕੁਛ ਮੈਨੂੰ ਐਂ ਹੋਗਾ ਵੀ ਚੱਲ ਹੁਣ ਤਾਂ ਹੈਗੇ ਇਹ ਤਿੰਨ ਜਣੇ, ਇੱਕ ਜਣਾ ਤਾਂ ਲੈ ਕੇ ਜਾਊ।
ਤੱਕ ਲਈ ਵੀ ਉੱਥੇ ਮੋੜ ਲਈ।
ਇੱਕ ਜਣਾ ਤਾਂ ਲੈ ਕੇ ਜਾਊ, ਬੇਅੰਤ ਨਹੀਂ ਲਿਆਊ, ਕੁੜੀ ਲੈ ਜਾਊ, ਕੁੜੀ ਲੈ ਜਾਊ, ਮੁੰਡਾ ਲੈ ਜਾਊ, ਇੱਕ ਜਣਾ ਤਾਂ ਆਪੇ ਲੈ ਜਾਊਗਾ ਚੱਲ।
ਸਕੂਟਰੀ ਵੀ ਜ਼ਿਆਦਾ ਵੱਡੀ ਸਾਨੂੰ ਉਹ ਤੇ ਉਹ ਅਸੀਂ ਸਿੱਖ ਗਈਆਂ ਦੀਆਂ।
ਕੱਲੀਆਂ ਨੂੰ ਇਹੋ ਜਿਹੇ ਕੰਮਾਂ ਦਾ ਔਖਾ।
ਹੋਰ ਖੇਤਾਂ 'ਚ ਤਾਂ ਜ਼ਰੂਰੀ ਲੋੜ ਚਾਹੀਦੀ ਹੈ ਨਾ, ਸਕੂਟਰੀ ਚਾਹੀਦੀ।
ਐ ਵੀ ਘਰਾਂ ਦਾ ਔਖਾ ਜਿਹਾ ਹੋ ਜਾਂਦਾ ਨਾ ਉਧਰ ਨਾ ਉਧਰ।
ਚੋਂਦੇ ਚੋਂਦੇ ਛੱਡ ਗਈ।
ਹਾਂ, 14 ਦਿਨ ਚੋਂਦੇ ਰਹੇ, ਹੁਣ 12 ਦਿਨ ਹੋਏ ਭੁੱਲ।
ਫਿਰ ਹੁਣ ਆਪ ਖੜ ਜਾਂਦੀਆਂ?
ਨਾ, ਜੇ ਖੜਦੇ ਫਿਰ ਤਾਂ ਕੱਟੂ ਤਾਂ ਆਪਾਂ ਨੂੰ ਕੋਈ ਹੁਣ ਦੁੱਧ ਪਿਆ ਦੀ ਇਹਨੂੰ।
ਵੀ ਹੱਥ
ਮਿਲਦੀ ਹੀ ਨਹੀਂ ਨਾ।
ਕਹਿੰਦੀ ਕੱਟੀ ਨੂੰ ਨਹੀਂ ਸੰਭਾਲਦੀ ਹੈਗੀ।
ਮੋੜ ਦਿੰਦਾ ਇਹ ਤਾਂ ਕੰਮ ਖਰਾਬ ਹੀ ਹੈ।
ਠੀਕ ਹੈ।
ਟੀਕਾ ਲਾ ਕੇ ਚੋਣਾ।
ਲਾ ਕੇ ਚੋਣਾ, ਟੀਕਾ ਲਾ ਕੇ।
ਅਸੀਂ ਆਪਾਂ ਭਲੂਣ ਨੂੰ ਕਹਿੰਦੇ ਤੇ ਸਾਡੇ ਵਾਲੀ ਨੂੰ।
ਹੋਰ ਇਹਨਾਂ ਦੀ ਭਲੂਣ 8-10 ਦਿਨਾਂ ਚ
ਭਲੂਣ ਤਾਂ ਕਰਦੀ ਹੁੰਦੀ ਆ, ਬਾਲੀਆਂ ਲੱਗੀਆਂ ਨੇ ਇਹ ਤਾਂ।
ਸਾਡੇ ਤਾਂ ਭਲੂਣਾ ਨੇ ਵੀ ਨਹੀਂ ਕਰਿਆ ਕਦੇ, ਆਪੇ ਕੱਟਰੂ ਚੁੰਗ ਲੈਂਦੇ ਨੇ ਉੱਠ ਕੇ।
ਗਾਹਾਂ ਤੋਂ ਮੁੜ ਕੇ ਲੈ ਪੁੱਤ।
ਸਾਡੇ ਬੱਕਰੂ, ਸਾਡੀ ਨਹੀਂ ਤਾਂ ਆਪਣੇ ਸੀਲ ਨੇ।
ਮੇਰੇ ਕੋਲ ਸੀ ਚਾਰ ਪੀਰ ਸਾਡੇ ਕੋਲ।
ਬਸ ਉਹੀ ਕੋਈ ਹੋ।
ਚਕਵਾਲ ਤੇ ਪੂਰ।
ਅੱਛਾ।
14 ਲੀਟਰ ਦੁੱਧ ਹੋ ਗਿਆ, ਆਏ ਸਾਲ ਹੀ ਨਾ ਦਿੰਦੀ।
ਹੁਣ ਗਾਈ ਹੈ ਨਹੀਂ ਮਾਮੀ, ਪਹਿਲਾਂ ਹੈਗੀ ਸੀ ਨਾ।
ਇੱਕ ਨਾ ਇਹ ਪੰਮੀ ਗਈ ਸੀ ਕੱਲ ਦੜਬੇ ਡਿਊਟੀ ਤੇ, ਉੱਥੇ ਬਣੇ ਪਏ ਤੇ ਉਹ ਦੜਬੇ ਤੋਂ ਕਢਾਉਂਦੇ ਨੇ। ਮੈਨੂੰ ਕਿਹਾ ਜਿੰਨੇ ਬਣੇ ਪਏ ਨੇ ਇਹਨੂੰ ਫੜਾ ਦੇ। ਇਹ ਮੈਂ ਕਿਹਾ ਉਹਨੇ ਤੇ ਉੱਥੇ ਸਿਉਂ ਦੇਣਗੇ। ਹੁਣ ਹੋਰ ਵੀ ਹਜੇ ਉਹ ਉਹਨੂੰ ਬਣਾ ਰਿਹਾ ਫਿਰ।
ਚੰਗਾ ਮਾਮੀ।
ਨਾ ਨਾ, ਵਧੀਆ ਚਲਾ ਲੈਂਦੇ।
ਨਹੀਂ, ਜਾਂ ਕਹਿੰਦੇ ਨੇ ਵੀ
ਚੰਗਾ। ਆ ਜਾਓ।
ਕਿੰਨੀ ਕਿਹੜਾ ਹੁੰਦਾ ਕੋਈ?
ਚੰਗਾ ਵੀ ਤੂੰ ਵੀ ਆ ਜੀ, ਤੂੰ ਵੀ ਜਾਂਦੀ ਭੂਆ ਲਵੇ।
ਆ ਜਾਣਗੇ।
ਆ ਗਈ ਨਹੀਂ।
ਹੁਣ ਨਹੀਂ ਗਈ, ਹੁਣ ਪੜ੍ਹਾਈ ਦੀ ਕਿੱਥੇ ਰਹਿੰਦੀ ਹੈ।
ਹੋਰ।
ਲਾ ਦੇ ਏਸੀ ਪਹਿਲਾਂ। 52 5। ਕੀ ਹੋ ਗਿਆ? ਖੋਲਿਆ ਨਹੀਂ ਤੈਨੂੰ? ਹਾਏ ਹਾਏ ਹਾਏ। ਹਾਂ, ਚਲੋ ਜੀ, ਸਾਡੇ ਪਹੁੰਚ ਗਏ ਆਪਾਂ। ਹੁਣ ਕੱਪੜੇ ਕੁੱਪੜੇ ਲਾਹੁੰਦੇ ਆ, ਮੱਝਾਂ ਅਜੇ ਬੈਠੀਆਂ ਨੇ, ਪਾਣੀ ਪੀਉਣੀ ਆ। ਸਰਦਾਰ ਜੀ ਮੈਨੂੰ ਲੱਗਦਾ ਖੇਤ ਕਣਕ ਰੋਣ ਦੀ ਰੇਹ ਪਾਈ ਜਾਂਦੇ ਨੇ।
ਵੀ ਹੁਣ ਆਪਾਂ ਕੱਪੜੇ ਚੇਂਜ ਕਰਕੇ ਪਾਣੀ ਪੀਣਾ, ਕੱਖ ਪਾਉਂਦੇ, ਧਾਰ ਕੱਢਦੇ ਹਾਂ। ਕਰੋ ਜੀ ਤੁਸੀਂ ਇਸ ਬਲੌਗ ਨਾਲ ਇੰਜੋਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਤੇ ਜੇ ਚੈਨਲ ਤੇ ਨਵੇਂ ਹੋ ਤੁਸੀਂ, ਚੈਨਲ ਨੂੰ ਸਬਸਕ੍ਰਾਈਬ ਕਰੋ। ਟਾਈਮ 12 ਵੱਜ ਗਏ, ਦੋ ਮੋਟਰਾਂ ਚੱਲ ਰਹੀਆਂ ਨੇ, ਆਪਾਂ ਜੇ ਕਣਕ ਰਮਾਉਂਦੇ ਫਿਰਦੇ ਹਾਂ। ਉੱਧਰੋਂ ਪਹਿਲਾਂ ਮੈਂ ਦੂਜੀ ਮੋਟਰ ਦਾ ਪਾਣੀ ਬਦਲ ਲਈ, ਉਦੋਂ ਮੇਰੇ ਕੋਲ ਫੋਨ ਨਹੀਂ ਸੀ। ਤੇ ਸਰਦਾਰ ਜੀ ਚਲੇ ਗਏ 10 ਕੁ ਵਜੇ। ਦਿਨ ਦੀ ਲਾਈਟ ਆ, ਫਿਰ ਉਹਨੂੰ ਰਮ ਜੂਗਾ, ਫਿਰ ਰਾਤ ਨੂੰ ਔਖਾ ਹੋ ਜਾਂਦਾ। ਬਾਕੀ ਹੁਣ ਧੁੱਪ ਪੈਂਦੀ ਹੈ ਟਾਈਮ ਨਾਲ ਤੇ ਸਪਰੇਅ ਸਪਰੂ ਹੋ ਜੂ ਜੇ ਕਰਨੀ ਪਈ। ਆਹ ਜਿਹੜਾ ਇੱਧਰ ਪਾਣੀ ਪੈਂਦਾ ਤੇ ਇਹ ਤਾਂ ਭਰ ਗਿਆ, ਆਪਾਂ ਨੇ ਬੰਦ ਕਰਤਾ। ਪਹਿਲਾ ਪਾਣੀ ਲੱਗ ਰਿਹਾ ਜੀ ਕਣਕਾਂ ਨੂੰ, ਇਹ ਧਿਆਨ ਨਾਲ ਲਾਉਣਾ ਪੈਂਦਾ ਆਪਾਂ ਨੂੰ। ਦੂਸਰਾ ਤਾਂ ਚੱਲ ਰਾਤ ਰੂਤ ਨੂੰ ਵੀ ਖੁੱਲ੍ਹਾ ਛੱਡਿਆ ਜਾਂਦਾ, ਇਹ ਤਾਂ ਸਾਰਾ ਭਰ ਗਿਆ। ਆ ਰਹਿ ਗਿਆ ਥੋੜ੍ਹਾ ਜਿਹਾ, ਇਹੀ ਦੇਖਣ ਆਏ ਸੀ ਆਪਾਂ। ਇਹ ਮੈਂ ਇੱਧਰ ਦੀ ਦੇਖਣ ਆ ਗਈ, ਇੱਧਰ ਉੱਧਰ ਸਾਰੇ ਪਾਸੇ ਗਿੱਲਾ ਹੋਇਆ ਪਿਆ, ਰਸਤਾ ਨਹੀਂ ਤੀ ਕਿਸੇ ਪਾਸੇ। ਹੁਣ ਇਹ ਲੱਗ ਜੂਗਾ ਇਹਨੂੰ ਤਾਂ ਅੱਧਾ ਘੰਟਾ, ਅੱਧੇ ਘੰਟੇ ਤੱਕ ਫੇਰ ਗੇੜਾ ਮਾਰ ਕੇ ਜਾਣਾ ਪੈਣਾ। ਇਹ ਤਾਂ ਪਿਆ ਹੈਗਾ, ਇਹ ਤਾਂ 12:30, 12:45 ਹੋ ਜੂਗਾ। ਆ ਸੈਫੀ ਮੇਰੇ ਨਾਲ ਨਾਲ। ਪਹਿਲਾਂ ਵੀ ਮੈਂ ਉੱਧਰ ਉਹ ਕਰਨ ਆਈ ਤੀ, ਮੈਂ ਇੱਕ ਚੀਰਨੀ ਸਾਗ ਦੀ ਤੋੜ ਲਈ, ਮੈਂ ਕਿਹਾ ਚੱਲ ਸਾਗ ਬਣਾ ਲਾਂਗੇ। ਪਤਾ ਹੁਣ ਸਰਦੀ 'ਚ ਉਨਾ ਹੀ ਟਾਈਮ ਸਬਜ਼ੀ ਬਣਾਉਣ ਤੇ ਲੱਗ ਜਾਂਦਾ, ਉਨੇ 'ਚ ਹੀ ਸਾਗ ਬਣ ਜਾਂਦਾ। ਅਸੀਂ ਥੋੜ੍ਹਾ ਜਿਹਾ ਬਣਾਉਂਦੇ ਹੁੰਦੇ ਹਾਂ ਬਸ, ਇੱਕ ਚੀਰਨੀ, ਇੱਕ ਚੀਰਨੀ ਸਮਾਨ ਦੀ ਹੋ ਜਾਂਦੀ ਹੈ। ਚਲੋ ਜੀ, ਹੁਣ ਇਹ ਤੇ ਲੱਗੂ ਅੱਧਾ ਘੰਟਾ, ਆਪਾਂ ਇੱਕ ਵਾਰ ਚੈੱਕ ਕਰਕੇ। ਹੁਣ ਮੈਂ ਸਰਦਾਰ ਜੀ ਨੂੰ ਫੋਨ ਕਰ ਦੂੰਗੀ। ਮੌਸਮ ਵਧੀਆ, ਹੁਣ ਤਾਂ ਵਧੀਆ ਧੁੱਪ ਪੈਣ ਲੱਗ ਗਈ। ਹੁਣ ਇਸ ਤੋਂ ਬਾਅਦ ਚਾਹੇ ਆਪ ਹੀ ਆ ਕੇ ਦੇਖਣ ਜਾਂ ਫਿਰ ਮੋਟਰ ਬੰਦ ਕਰ ਦਾਂਗੇ। ਉੱਧਰ ਸਾਰਾ ਰੰਮਿਆ ਪਿਆ। ਇਕੱਲੇ ਕਹਿਰੇ ਬੰਦਿਆਂ ਦੇ ਸਿਰ ਤੇ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨੇ, ਨਾ ਤਾਂ ਹੁਣ ਕੰਮ ਛੱਡ ਸਕਦੇ ਹਾਂ, ਹਨਾ। ਚੱਲ ਐਂ ਰਲ ਮਿਲ ਕੇ ਟਾਈਮ ਪਾਸ ਹੋ ਜਾਂਦਾ। ਪਿੰਦਰ ਦੇ ਹੁਣ ਫਰਵਰੀ 'ਚ ਪੇਪਰ ਆ ਗਏ। ਪਹਿਲਾਂ ਸਰਦਾਰ ਜੀ ਤਾਂ ਕਹਿੰਦੇ ਤੇ ਇਹਨੂੰ ਰੱਖ ਲਓ, ਦੋ ਮੋਟਰਾਂ ਚੱਲ ਰਹੀਆਂ ਨੇ। ਮੈਂ ਕਿਹਾ ਕੋਈ ਨਾ, ਮੈਂ ਦੇਖ ਲੂੰ, ਪੜ੍ਹ ਲੈਣਗੇ, ਛੁੱਟੀਆਂ ਪਹਿਲਾਂ ਹੀ ਬਹੁਤ ਮਾਰ ਲਈਆਂ ਇਹਨਾਂ ਨੇ। ਹੈਗਾ ਮੇਰੇ ਨਾਲ ਮੇਰਾ ਸੈਫੀ ਬਾਡੀਗਾਰਡ ਹੈ ਸੈਫੀ। ਇਹ ਪਹਿਲਾਂ ਉੱਧਰ ਵੀ ਗਿਆ, ਇੱਧਰ ਵੀ ਗਿਆ, ਇਹਨੂੰ ਤਾਂ ਬਸ ਕੁੰਡਾ ਨਹੀਂ ਖੜਕਣ ਦਿੰਦਾ ਗੇਟ ਦਾ, ਤਾਂ ਇਹ ਉਹਦੀ ਚੱਲਦਾ ਨਾਲ। ਨਾਲੇ ਸਾਰਾ ਦਿਨ ਅੰਦਰ ਬੈਠੇ ਰਹਿੰਦੇ, ਧੁੱਪੇ ਗੇੜਾ ਦਿੱਤਾ ਜਾਂਦਾ। ਚਲੋ ਜੀ, ਟਾਈਮ 4:30 ਹੋ ਗਏ ਤੇ ਸਾਗ ਮੈਂ ਧਰਤਾ। ਹੁਣ ਮੈਂ ਲਸਣ ਛਿੱਲ ਕੇ ਕੁੱਟ ਕੇ ਪਾਉਂਗੀ ਆਦਾ, ਹਰੀ ਮਿਰਚ। ਪਹਿਲਾਂ ਮੈਂ ਉੱਧਰੋਂ ਵੀਡੀਓ ਬਣਾ ਕੇ ਆਈ ਆਰ ਕੇ ਬੁਟੀਕ ਵਾਲੀ। ਤੇ ਕੱਲ੍ਹ ਸਾਨੂੰ ਟਾਈਮ ਨਹੀਂ ਲੱਗਿਆ ਸਾਗ ਧਰਨ ਦਾ, ਸੰਡੇ ਦੀ ਜਿਵੇਂ ਅਸੀਂ ਸਾਰਾ ਕੰਮ ਖਰਾਬ ਹੋ ਗਿਆ। ਜਿਵੇਂ ਸਰਦਾਰ ਜੀ ਘਰੇ ਰਹੇ ਤੇ ਅਸੀਂ ਸਾਰੇ ਬਾੜੀ ਬੂੜੀ ਲਾਉਣੀ ਸੀ, ਹਜੇ ਸਾਡਾ ਅੱਧ ਵਿਚਾਲਾ ਹੋਇਆ ਪਹਿਲਾਂ ਲਸਣ ਤਾਂ ਸਵੇਰੇ ਉਹ ਲਾਇਆ। ਦੇਖੋ ਐਤਕੀ ਸਾਡਾ ਸਾਰਾ ਸਮਾਨ ਲੇਟ ਹੋ ਗਿਆ। ਤੇ ਸਾਡੇ ਬੱਚੇ ਨਾ ਤਾਂ ਚੀਰ ਕੇ ਲਸਣ ਪਾਉਣ ਦੇਣ ਨਾ ਆਦਾ, ਹੁਣ ਇਹ ਸਾਰਾ ਕੁਛ ਕੁੱਟ ਕੇ ਪਾਉਣਾ ਪਊ ਮੈਨੂੰ ਸਾਗ ਦੇ ਵਿੱਚ। ਸਾਗ ਤਾਂ ਘੰਟੇ 'ਚ ਰਿੱਝ ਜਾਂਦਾ ਸੀ, ਇੱਕੋ ਹੀ ਚੀਰਨੀ ਸਾਗ ਦੀ ਪਾਉਂਦੇ ਹੁੰਦੇ ਹਾਂ।
ਤੇ ਕੱਲ੍ਹ ਆਪਾਂ ਤੁਹਾਨੂੰ ਦੱਸਿਆ ਸੀ ਵੀਡੀਓ 'ਚ ਵੀ ਚਲੇ ਗਏ ਭੋਗ ਤੇ। ਭਾਈ ਬਾਹਲੇ ਪਰਿਵਾਰ ਦਾ ਵੀ ਕੰਮ ਔਖਾ ਹੀ ਹੋ ਜਾਂਦਾ, ਇੱਕ ਨਾ ਅੱਧਾ ਕੰਮ ਚੱਲਦਾ ਹੀ ਰਹਿੰਦਾ। ਸਾਡੇ ਸੁੱਖ ਨਾਲ ਉਰੇ ਵੀ ਪਾਪਾ ਜੀ ਹੋਰੀ ਛੇ ਭਰਾ ਸੀ, ਉੱਥੇ ਸਾਡੇ ਮੇਰੇ ਦਾਦਾ ਜੀ ਹੋਰੀ ਪੰਜ ਭੈਣਾਂ ਸੀ, ਸੌਰੀ, ਪੰਜ ਭਰਾ ਸੀ ਉਹ। ਉਹਨਾਂ ਦਾ ਪਰਿਵਾਰ ਹੋ ਗਿਆ ਗਾਹਾਂ, ਕੁਛ ਨਾ ਕੁਛ ਚੱਲਦਾ ਹੀ ਰਹਿੰਦਾ। ਇਹ ਸਾਡੇ ਵਾਲਿਆਂ ਨੇ ਸਹੀ ਕੰਮ ਕਰਿਆ ਵੀ ਬਰੋਬਰ ਦਾ ਪਰਿਵਾਰ ਭਾਲੋ ਭਾਈ, ਘਾਟਾ ਨਾ ਹੋ ਜੇ ਕਿਤੇ ਰਿਸ਼ਤੇਦਾਰੀਆਂ 'ਚ, ਹੈ ਨਾ। ਗਾਹਾਂ ਸਾਰਿਆਂ ਦੇ ਇੱਕ ਇੱਕ ਦੋ ਦੋ ਬੱਚੇ ਹੋ ਗਏ, ਕੁੜੀਆਂ ਹੋ ਗਈਆਂ, ਮੁੰਡੇ ਹੋ ਗਏ। ਸਾਡੇ ਤਾਂ ਉੱਥੇ ਸਾਰਿਆਂ ਦੇ ਦੋ ਦੋ ਵਾਲਾ ਕੰਮ ਹੈ ਹੀ ਨਹੀਂ, ਚਾਰ ਚਾਰ ਪੰਜ ਪੰਜ ਕੁੜੀਆਂ ਨੇ, ਦੋ ਦੋ ਤਿੰਨ ਤਿੰਨ। ਜਿਹਦੇ ਕੁੜੀਆਂ ਘੱਟ ਨੇ, ਉਹਨਾਂ ਦੇ ਮੁੰਡੇ ਵੱਧ ਨੇ। ਇੰਨਾ ਜ਼ਿਆਦਾ ਲੰਬਾ ਪਰਿਵਾਰ ਹੋਇਆ ਪਿਆ, ਘੱਟੋ ਘੱਟ 50 ਜਣੇ ਹੋਏ ਪਏ ਨੇ। ਇਹੀ ਕੰਮ ਉਰੇ ਹੋ ਗਿਆ। ਆਪਦਾ ਪਰਿਵਾਰ ਹੀ ਸੁੱਖ ਨਾਲ ਬਹੁਤ ਹੈ, ਕਿਸੇ ਨਾ ਕਿਸੇ ਪਾਸੇ ਕੰਮ ਚੱਲਦਾ ਹੀ ਰਹਿੰਦਾ। ਤੇ ਤਾਂ ਕਰਕੇ ਕੱਲ੍ਹ ਫਿਰ ਮੇਰੀ ਤੇ ਪਿੰਦਰ ਦੀ ਜਾਣ ਦੀ ਲੱਗੀ ਡਿਊਟੀ। ਸਾਨੂੰ ਐਂ ਤੀ ਚੱਲ ਪਿੰਦਰ ਨੂੰ ਐਂ ਹੋ ਗਿਆ, ਨਾਲੇ ਸੱਚ ਨਹੀਂ ਮਿਲਿਆ ਸਾਨੂੰ ਬਾਹਲੇ ਟਾਈਮ ਦਾ ਵਿਚਾਰਾ, ਫੇਰ ਵੀ ਖੜੇ ਤਾਂ ਅਸੀਂ 2 ਕੁ ਘੰਟੇ ਆਉਣਾ ਤੀ, ਘਰ ਦੀਆਂ ਮਜਬੂਰੀਆਂ ਨੇ, ਕਿਤੇ ਜਾ ਨਹੀਂ ਸਕਦੇ ਹਨਾ। ਪਿੰਦਰ, ਪਿੰਦਰ, ਦੇਖੀ ਸੁਣਦੇ ਨਹੀਂ ਹੈਗੇ। ਪੀਤੀਏ, ਤੇ ਡੈਡੀ ਨੇ ਫੋਨ ਕਰਿਆ, ਖੇਤ ਕਣਕ ਦੇਖ ਕੇ ਆ ਜਾ, ਭੱਜ ਜਾ। ਹਾਏ, ਉਹ ਡਿੱਗ ਗਿਆ ਸਾਰਾ ਕੁਛ। ਮੈਂ ਉਦੋਂ ਪੁੱਠੇ ਕੰਮ ਕਰਦੀ ਹਾਂ। ਜਾ, ਉਹ ਕਹਿੰਦਾ ਇਹ ਨਹੀਂ ਪਤਾ, ਆਹ ਪਾਣੀ ਵੱਧ ਪੈ ਜੇ ਕਣਕ 'ਚ, ਮੋਟਰ ਚੱਲਦੀ ਹੈ। ਦੋ ਵਾਰ ਤਾਂ ਮੈਂ ਦੇਖ ਹੀ ਤੀ ਭਾਈ, ਹੁਣ ਮੈਂ ਆਪਦੇ ਕੰਮਾਂ 'ਚ ਉਰੀ ਰੁੱਧ ਗਈ। ਲੈ ਨਾਲ ਮੈਂ ਫਟਾਫਟ ਪਾਣੀ ਪਿਆਵਾਂ। ਚਲੋ ਜੀ, ਹੁਣ ਮੈਂ ਸਾਗ ਤਾਂ ਸਾਰਾ ਦਿਨ ਹੋ ਗਿਆ ਅੱਜ ਮੈਨੂੰ ਗੋਡੇ ਦੁਖਣ ਲੱਗ ਗਏ ਮੇਰੇ ਅੰਦਰ ਬੈਠੀ ਦੇ। ਪਾਰਸਲ ਪੂਰਸਲ ਪੈਕ ਕਰਨੇ ਤੇ ਦੁਪੱਟੇ ਕੱਢਣੇ ਤੇ ਡਾਈ ਵਾਲੇ, ਸਿਲਾਈ ਵਾਲੇ ਸੂਟ ਕੱਢਣੇ ਤੇ ਕੰਮ ਉਲਝਿਆ ਪਿਆ ਬਹੁਤ ਜ਼ਿਆਦਾ। ਹਜੇ ਮੈਂ ਤਾਂ ਸਵੇਰ ਦੀ ਲੱਗੀ ਹਾਂ ਉੱਥੇ ਸਾਫ਼ ਸਫਾਈ ਕਰਨ, ਹੁਣ ਫੇਰ ਜੇ ਤੁਹਾਨੂੰ ਦਿਖਾਵਾਂ ਉਹੀ ਕੁਛ ਫੇਰ ਹੋਇਆ ਪਿਆ। ਹੁਣ ਮੈਂ ਸਾਗ ਦਾ ਨਿਮੇੜਦੀ ਹਾਂ ਫਟਾਫਟ ਕੰਮ ਤੇ ਮੱਝਾਂ ਨੂੰ ਪਾਣੀ ਪਿਆਉਂਦੀ ਹਾਂ। ਪਿੰਦਰ ਦੀ ਲੱਗ ਗਈ ਖੇਤ ਦੀ ਡਿਊਟੀ। ਕਰੋ ਜੀ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਆਪਾਂ ਹੋਰ ਬਲੌਗ ਨਾਲ ਮਿਲਦੇ ਹਾਂ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।